ਫਲਾਂ ਵਾਲਾ ਕੋਈ ਵੀ ਬੂਟਾ ਲਾਉਣ ਤੋਂ ਪਹਿਲਾਂ ਜਿਹੜਾ ਟੋਏ ਦੀ ਪਟਾਈ ਬਹੁਤ ਜ਼ਰੂਰੀ ਹੈਗੀ। ਕਿਸ ਤਰ੍ਹਾਂ ਆਪਾਂ ਟੋਆ ਪੱਟਣਾ ਜੀ, ਕਿਸ ਤਰ੍ਹਾਂ ਉਹਦੇ ਵਿੱਚ ਮਿੱਟੀ ਤੇ ਖਾਦ ਖੁਰਾਕ ਮਿਲਾ ਕੇ ਭਰਨੀ ਹੈਗੀ ਤੇ ਕਿਹੜੀਆਂ ਗਲਤੀਆਂ ਤੋਂ ਬਚਣਾ ਗਾ, ਇਸ ਵੀਡੀਓ ਦੇ ਵਿੱਚ ਪੂਰੇ ਵਿਸਤਾਰ ਨਾਲ ਗੱਲ ਕਰਾਂਗੇ। ਤੇ ਜੇਕਰ ਤੁਸੀਂ ਵੀਡੀਓ ਦੇ ਮੁਤਾਬਕ ਕੰਮ ਕਰ ਲਿਆ ਤਾਂ ਲਗਭਗ ਤੁਹਾਡਾ ਜਿਹੜਾ ਅੱਸੀ ਪ੍ਰਤੀਸ਼ਤ ਜਿਹੜਾ ਕੰਮ ਹੋ ਜਾਣਾ ਗਾ, ਕਿਉਂਕਿ ਉਹਦੇ ਨਾਲ ਬੂਟੇ ਦੀਆਂ ਜੜ੍ਹਾਂ ਦਾ ਵਾਧਾ ਸਹੀ ਹੋਣਾ ਤੇ ਬੂਟੇ ਨੂੰ ਖਾਦ ਖੁਰਾਕ ਸਹੀ ਮਿਲੂ ਤਾਂ ਬਿਮਾਰੀਆਂ ਅਤੇ ਜਿਹੜੇ ਹੋਰ ਰੋਗ ਨੇਗੇ ਉਹਨਾਂ ਤੋਂ ਜਿਹੜਾ ਬੂਟੇ ਦਾ ਬਚਾਅ ਰਹਿੰਦਾ ਗਾ। ਇਸ ਲਈ ਤੁਸੀਂ ਵੀਡੀਓ ਨੂੰ ਪੂਰੀ ਦੇਖਿਓ ਜੀ ਤੇ ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜ਼ਰੂਰ ਕਰ ਦਿਓ, ਤਾਂ ਜੋ ਵੀਰ ਫਲਾਂ ਵਾਲੇ ਬੂਟੇ ਲਾਉਂਦੇ ਨੇ ਉਹ ਜਿਹੜੀਆਂ ਬੇਸਿਕ ਗਲਤੀਆਂ ਨਾ ਕਰਨ ਤੇ ਉਹਨਾਂ ਦੇ ਫਲਾਂ ਵਾਲੇ ਬੂਟੇ ਜਿਹੜੇ ਕਾਮਯਾਬ ਹੋ ਸਕਣ। ਹੁਣ ਇਸ ਵੀਡੀਓ ਦੇ ਵਿੱਚ ਵਿਸਤਾਰ ਨਾਲ ਗੱਲ ਕਰਾਂਗੇ। ਸਭ ਤੋਂ ਪਹਿਲੀ ਗੱਲ ਇਹ ਹੈ ਕਿ ਟੋਏ ਦੀ ਜਿਹੜੀ ਡੂੰਘਾਈ ਚੌੜਾਈ ਕਿੰਨੀ ਕੁ ਹੋਣੀ ਚਾਹੀਦੀ ਹੈਗੀ। ਜਿਹੜਾ ਟੋਆ ਤਿੰਨ ਬਾਏ ਤਿੰਨ ਫੁੱਟ ਦਾ ਹੋਣਾ ਚਾਹੀਦਾ ਜੀ, ਤਿੰਨ ਫੁੱਟ ਚੌੜਾ ਦੋਨੇ ਪਾਸਿਆਂ ਨੂੰ ਤੇ ਤਿੰਨ ਫੁੱਟ ਹੀ ਜਿਹੜਾ ਉਹ ਡੂੰਘਾ ਹੋਣਾ ਚਾਹੀਦਾ ਹੈਗਾ। ਤੇ ਟੋਆ ਦੀ ਪਟਾਈ ਕਰਨ ਸਮੇਂ ਜਿਹੜੀ ਮੁੱਖ ਗੱਲ ਆਪਾਂ ਧਿਆਨ ਦੇ ਵਿੱਚ ਰੱਖਣੀ ਹੈ, ਜਿਹੜੀ ਉੱਪਰਲੀ ਛੇ ਇੰਚ ਮਿੱਟੀ ਹੈਗੀ ਉਹਨੂੰ ਆਪਾਂ ਲਾਹ ਕੇ ਸਾਈਡ ਤੇ ਕਰ ਲੈਣਾ ਜੀ। ਤਿੰਨ ਤਿੰਨ ਫੁੱਟ ਦਾ ਜਿਹੜਾ ਆਪਾਂ ਘੇਰਾ ਬਣਾਵਾਂਗੇ ਤੇ ਉਸ ਤੋਂ ਬਾਅਦ ਸਾਈਡ ਤੇ ਕਰਨ ਤੋਂ ਬਾਅਦ ਜਿਹੜੀ ਨੀਚੇ ਵਾਲੀ ਮਿੱਟੀ ਨਿਕਲੀ ਹੈਗੀ ਉਹ ਆਪਾਂ ਦੂਜੇ ਪਾਸੇ ਕੱਢ ਦੇਣੀ ਹੈਗੀ। ਤੇ ਇਸ ਤਰ੍ਹਾਂ ਕਰਕੇ ਜਿਹੜਾ ਜਦੋਂ ਤਿੰਨ ਫੁੱਟ ਡੂੰਘਾਈ ਦਾ ਚੌਰਸ ਪੱਟ ਲਓ ਚਾਹੇ ਗੋਲ ਟੋਆ ਪੱਟ ਲਓ, ਤਿੰਨ ਫੁੱਟ ਡੂੰਘਾਈ ਦਾ ਹੋ ਗਿਆ। ਤੇ ਉਸ ਤੋਂ ਬਾਅਦ ਜਿਹੜਾ ਤੁਸੀਂ ਉੱਪਰਲੀ ਮਿੱਟੀ ਦੇ ਵਿੱਚ ਕੀ ਖਾਦ ਖੁਰਾਕ ਮਿਲਾਉਣੀ ਹੈਗੀ, ਕਿਸ ਤਰ੍ਹਾਂ ਉਹਨੂੰ ਦੁਬਾਰਾ ਭਰਨਾ ਗਾ, ਹੁਣ ਆਪਾਂ ਇਸ ਗੱਲ ਬਾਰੇ ਚਰਚਾ ਕਰਦੇ ਹਾਂ। ਜਿਹੜਾ ਉੱਪਰਲੀ ਛੇ ਇੰਚ ਮਿੱਟੀ ਕੱਢੋਗੇ, ਕੁਛ ਮਿੱਟੀ ਛੇ ਇੰਚ ਤੁਸੀਂ ਥੋੜ੍ਹੀ ਥੋੜ੍ਹੀ ਸਾਈਡਾਂ ਤੋਂ ਇਕੱਠੀ ਕਰ ਲਾਉਣੀ ਹੈ, ਕਿਉਂਕਿ ਉਸੇ ਮਿੱਟੀ ਨਾਲ ਦੁਬਾਰਾ ਜਿਹੜਾ ਟੋਆ ਨਹੀਂ ਭਰਨਾ, ਮਿੱਟੀ ਘੱਟ ਰਹੂਗੀ। ਇਸ ਲਈ ਉਹ ਮਿੱਟੀ ਉਨੀ ਕੁ ਹੋ ਜਾਵੇ ਵੀ ਜਿੰਨੀ ਨਾਲ ਟੋਆ ਆਸਾਨੀ ਨਾਲ ਭਰ ਜੇ। ਉਹ ਇਕੱਠੀ ਕਰਨ ਤੋਂ ਬਾਅਦ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਹੋਰ ਉਪਲਬਧ ਕਰਨੀਆਂ ਹੈਗੀਆਂ ਆਪਣੇ ਕੋਲੇ, ਉਹਦੇ 'ਚ ਜਿਹੜੀ ਤੁਸੀਂ ਗੰਡੋਇਆਂ ਵਾਲੀ ਖਾਦ ਪਾ ਸਕਦੇ ਹੋ, ਇੱਕ ਕਿੱਲੋ ਤੋਂ ਲੈ ਕੇ ਡੇਢ ਕਿੱਲੋ ਇੱਕ ਟੋਏ ਦੇ ਹਿਸਾਬ ਨਾਲ ਜਾਂ ਇੱਕ ਬੂਟੇ ਦੇ ਹਿਸਾਬ ਨਾਲ ਤੁਸੀਂ ਪਾਉਣੀ ਹੈਗੀ। ਉਹਦੇ 'ਚ ਤੁਸੀਂ ਇੱਕ ਟ੍ਰਾਈਕੋਡਰਮਾ ਪਾ ਸਕਦੇ ਹੋ, ਜਿਹੜੀ ਕਿ ਇੱਕ ਬਾਇਓ ਫਰਟੀਲਾਈਜ਼ਰ ਹੈਗੀ। ਉਹ ਇੱਕ ਤਰ੍ਹਾਂ ਦੇ ਜੀਵਾਣੂ ਨੇਗੇ, ਫੰਗਸ ਵੀ ਰੋਕਦੇ ਨੇ ਤੇ ਉਹ ਜਿਹੜੀ ਸਿਉਂਕ ਵਗੈਰਾ ਤੋਂ ਵੀ ਜਿਹੜਾ ਆਪਣੇ ਬੂਟੇ ਨੂੰ ਬਚਾਉਂਦੇ ਨੇ। ਤੇ ਟ੍ਰਾਈਕੋਡਰਮਾ ਤੁਸੀਂ ਲਗਭਗ ਜਿਹੜਾ ਤੀਹ ਤੋਂ ਪੰਜਾਹ ਗ੍ਰਾਮ ਦੇ ਕਰੀਬ ਇੱਕ ਟੋਏ ਦਾ ਪਾਉਣਾ ਗਾ ਜੀ। ਇਸ ਤੋਂ ਇਲਾਵਾ ਤੁਸੀਂ ਕਲੀ ਚੂਨਾ ਪਾਉਣਾ ਗਾ ਤੇ ਜੇ ਤੁਹਾਡੇ ਕੋਲ ਗਲੇ ਸੜੇ ਪੱਤੇ ਹੈਗੇ ਹੈਗੇ ਉਹ ਤੁਸੀਂ ਇਕੱਠੇ ਕਰਕੇ ਮਿੱਟੀ ਦੇ ਨਾਲ ਮਿਲਾ ਕੇ ਉਹ ਵੀ ਪਾ ਸਕਦੇ ਹੋ। ਤੇ ਇਸ ਤੋਂ ਇਲਾਵਾ ਇੱਕ ਹੋਰ ਜਿਹੜਾ ਤੁਸੀਂ ਸਰ੍ਹੋਂ ਦੀ ਖਲ ਪਾ ਸਕਦੇ ਹੋ, ਜਿਹੜੀ ਕਿ ਨਾਈਟ੍ਰੋਜਨ ਦੀ ਕਮੀ ਤੇ ਕਾਫੀ ਸਾਰੇ ਹੋਰ ਤੱਤਾਂ ਦੀ ਕਮੀ ਵੀ ਪੂਰੀ ਕਰੂ ਤੇ ਕੌੜੀ ਹੋਣ ਕਰਕੇ ਜਿਹੜੇ ਜੜ੍ਹਾਂ ਨੂੰ ਲੱਗਣ ਵਾਲੇ ਕੀਟ ਆ ਉਹਨਾਂ ਨੂੰ ਵੀ ਰੋਕੂਗੀ। ਇਹ ਚੀਜ਼ਾਂ ਤੁਸੀਂ ਇਕੱਠੀਆਂ ਕਰ ਲੈਣੀਆਂ ਸਾਰੀਆਂ। ਜਿਹੜੀ ਉੱਪਰਲੀ ਛੇ ਇੰਚ ਮਿੱਟੀ ਤੁਸੀਂ ਇਕੱਠੀ ਕੀਤੀ ਹੋਊਗੀ ਉਹਦੇ ਵਿੱਚ ਰਲਾ ਲੈਣੀਆਂ ਨੇਗੀਆਂ। ਚੰਗੀ ਤਰ੍ਹਾਂ ਰਲਾਉਣ ਤੋਂ ਬਾਅਦ ਇਹਨਾਂ ਨੂੰ ਦੁਬਾਰੇ ਟੋਏ ਦੇ ਵਿੱਚ ਤੁਸੀਂ ਭਰ ਦੇਣਾ ਗਾ। ਟੋਆ ਪੂਰਾ ਭਰਨ ਤੋਂ ਬਾਅਦ ਥੋੜ੍ਹੀ ਜਿਹੀ ਮਿੱਟੀ ਤੁਸੀਂ ਉੱਚੀ ਕਰਕੇ ਥੋੜ੍ਹੀ ਥੋੜ੍ਹੀ ਛੋਟੀ ਵੱਟ ਬਣਾ ਕੇ ਉਹਨੂੰ ਦੁਬਾਰਾ ਪਾਣੀ ਦੇ ਨਾਲ ਭਰ ਦੇਣਾ ਜੀ। ਤੇ ਇਸ ਤੋਂ ਇਲਾਵਾ ਜਿਹੜਾ ਟੋਇਆ ਦੁਬਾਰੇ ਭਰਨ ਵੇਲੇ ਤੁਸੀਂ ਜਿਹੜੀਆਂ ਇਹ ਸਾਰੀਆਂ ਚੀਜ਼ਾਂ ਨੂੰ ਮਿਲਾਉਣ ਤੋਂ ਬਾਅਦ ਇੱਕ ਇਹ ਕੰਮ ਕਰਨਾ ਗਾ ਕਿ ਜਿਹੜਾ ਤੁਸੀਂ ਜਦੋਂ ਭਰਨਾ ਗਾ, ਜਿਹੜੀ ਨੀਚੋਂ ਮਿੱਟੀ ਨਿਕਲਣੀ ਆ ਉਹ ਨਾਲ ਮਿਕਸ ਕਰਕੇ ਨਹੀਂ ਭਰਨੀ ਜੀ, ਉਹ ਤੁਸੀਂ ਸਾਈਡਾਂ 'ਤੇ ਖਿਲਾਰ ਦੇਣੀ ਆ। ਸਿਰਫ ਉੱਪਰਲੀ ਛੇ ਇੰਚ ਮਿੱਟੀ ਆ ਜਿਹੜੀ ਉਹੀ ਇਕੱਠੀ ਕਰਕੇ ਜਿਹੜੀ ਤੁਸੀਂ ਵਿੱਚ ਪਾਉਣੀ ਆ ਟੋਏ ਦੇ। ਅਤੇ ਉਮੀਦ ਕਰਦੇ ਹਾਂ ਕਿ ਜਿਹੜੀ ਇਹ ਗੱਲਾਂ ਜਿਹੜੀਆਂ ਆਪਾਂ ਕਰ ਰਹੇ ਹਾਂਗੇ ਤੁਹਾਡੇ ਜਿਹੜਾ ਸਮਝ ਆਈਆਂ ਹੋਣਗੀਆਂ। ਜੇਕਰ ਫਿਰ ਵੀ ਤੁਹਾਨੂੰ ਕੋਈ ਇਹਦੇ ਵਿੱਚੋਂ ਆਪਣਾ ਕਹਿ ਲਈਏ ਵੀ ਨਾ ਕੋਈ ਚੀਜ਼ ਪਤਾ ਲੱਗੀ ਹੋਵੇ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋਗੇ। ਅਤੇ ਜਿਹੜਾ ਪਾਣੀ ਤੋਂ ਭਰਨ ਤੋਂ ਬਾਅਦ ਤੁਸੀਂ ਟੋਏ ਨੂੰ ਅੱਠ ਦਸ ਦਿਨ ਜਾਂ ਪੰਜ ਛੇ ਦਿਨ ਛੱਡ ਦੇਣਾ ਜੀ, ਕੁਛ ਮਿੱਟੀ ਨੀਚੇ ਬੈਠੂਗੀ, ਉਹਦੇ ਉੱਪਰ ਦੁਬਾਰਾ ਫੇਰ ਮਿੱਟੀ ਪਾ ਦੇਣੀ ਹੈਗੀ। ਅਤੇ ਇਹਨਾਂ ਸਾਰੇ ਕੰਮ ਕਰਨ ਤੋਂ ਬਾਅਦ ਤੁਸੀਂ ਬੂਟਾ ਕਿਸ ਤਰ੍ਹਾਂ ਲਾਉਣਾ, ਇਸ ਸੰਬੰਧੀ ਆਪਾਂ ਇੱਕ ਵੱਖਰੀ ਵੀਡੀਓ ਬਣਾਵਾਂਗੇ ਜੀ। ਅਤੇ ਕਈ ਵਾਰੀ ਆਪਾਂ ਨਾ ਇੱਕ ਰੂੜੀ ਦੀ ਖਾਦ ਜਿਹੜੀ ਪਾ ਦਿੰਦੇ ਹਾਂ ਟੋਏ ਦੇ ਵਿੱਚ, ਉਹ ਆਪਾਂ ਨਹੀਂ ਪਾਉਣੀ ਗੀ। ਉਹਦਾ ਮੁੱਖ ਕਾਰਨ ਇਹ ਹੈ ਕਿ ਇੱਕ ਤਾਂ ਕਈ ਵਾਰੀ ਰੂੜੀ ਚੰਗੀ ਤਰ੍ਹਾਂ ਗਲੀ ਸੜੀ ਨਹੀਂ ਹੁੰਦੀ ਗੀ, ਅਤੇ ਜੇਕਰ ਗਲੀ ਸੜੀ ਵੀ ਹੋਵੇ ਤਾਂ ਉਹਦੇ ਕਈ ਵਾਰ ਫੰਗਸ ਹੁੰਦੀ ਹੈ ਜੀ, ਜਿਹੜੀ ਫੰਗਸ ਬੂਟੇ ਦੀਆਂ ਜੜ੍ਹਾਂ ਨੂੰ ਨੁਕਸਾਨ ਪਹੁੰਚਾਉਂਦੀ ਹੈਗੀ। ਇਸ ਲਈ ਬੂਟਾ ਲਾਉਣ ਸਮੇਂ ਆਪਾਂ ਰੂੜੀ ਨਹੀਂ ਪਾਉਣੀ ਗੀ। ਜਦੋਂ ਬੂਟਾ ਚੱਲ ਪਿਆ ਉਦੋਂ ਆਪਾਂ ਰੂੜੀ ਉੱਪਰਲੀ ਛੇ ਇੰਚ ਲੇਅਰ ਦੇ ਵਿੱਚ ਸਰਦੀਆਂ ਦੇ ਵਿੱਚ ਮਿਲਾਉਣੀ ਹੈ ਜੀ। ਗਰਮੀਆਂ ਦੇ ਵਿੱਚ ਸਿਰਫ ਦੋ ਬੂਟਿਆਂ ਨੂੰ ਰੇਹ ਪੈਂਦੀ ਹੈਗੀ ਰੂੜੀ ਦੀ, ਇੱਕ ਬੇਰੀ ਹੈਗੀ ਅਤੇ ਇੱਕ ਅਮਰੂਦ ਹੈਗਾ। ਇਹਨਾਂ ਨੂੰ ਜਿਹੜਾ ਗਰਮੀਆਂ ਦੇ ਵਿੱਚ ਸਿਰਫ ਰੂੜੀ ਦਾ ਰੇਹ ਪੈਂਦਾ, ਬਾਕੀ ਸਾਰੇ ਬੂਟਿਆਂ ਨੂੰ ਜਿਹੜਾ ਰੂੜੀ ਦਾ ਰੇਹ ਆ ਉਹ ਆਪਾਂ ਸਰਦੀਆਂ ਦੇ ਵਿੱਚ ਦਸੰਬਰ ਜਨਵਰੀ ਦੇ ਵਿੱਚ ਪਾਉਣਾ ਗਾ। ਉਮੀਦ ਕਰਦੇ ਹਾਂ ਕਿ ਜਿਹੜੀ ਵੀਡੀਓ ਤੁਹਾਡੇ ਕੰਮ ਆਊਗੀ। ਇਸ ਤਰ੍ਹਾਂ ਤੁਸੀਂ ਕਰੋਗੇ ਤਾਂ ਜਿਹੜਾ ਤੁਹਾਡਾ ਬੂਟਾ ਫਲਾਂ ਵਾਲਾ ਕੋਈ ਵੀ ਤੁਸੀਂ ਲਾਓਗੇ ਉਹ ਵਧੀਆ ਤਰੀਕੇ ਨਾਲ ਚੱਲੂਗਾ। ਅਤੇ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਪੇਜ ਨਾਲ ਜੁੜੇ ਰਹੋ ਜੀ। ਪੇਜ ਨੂੰ ਵੱਧ ਤੋਂ ਵੱਧ ਫੋਲੋ ਅਤੇ ਸਬਸਕ੍ਰਾਈਬ ਕਰ ਲਓ। ਅਤੇ ਜੇਕਰ ਤੁਸੀਂ ਸਾਡੀਆਂ ਵੀਡੀਓ ਨੂੰ ਚੰਗਾ ਮੰਨਦੇ ਹੋ ਜਾਂ ਤੁਹਾਨੂੰ ਇਸ ਤੋਂ ਕੋਈ ਜਾਣਕਾਰੀ ਮਿਲਦੀ ਹੈ ਤਾਂ ਇਸ ਨੂੰ ਸਾਂਝੀ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।